ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਚੁਰਾਨਵੇਵਾਂ ਸ਼ਹੀਦੀ ਦਿਹਾੜਾ ਜਿਹੜਾ ਅੱਜ ਰਾਜ ਪੱਧਰੀ ਤੌਰ ਤੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਲਾਵਾ ਹੋਰ ਬਹੁਤ ਸਾਰੇ ਕੈਬਨਿਟ ਮੰਤਰੀ ਜਿਹੜੇ ਆ ਇੱਥੇ ਸ਼ਿਰਕਤ ਕਰਨਗੇ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਖਟਕੜ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਸਮਾਰਕ ਜਿਹੜੀ ਆ ਉਹਦੇ ਬਿਲਕੁਲ ਸਾਹਮਣੇ ਸੜਕ ਤੇ ਖੜੇ ਆ। ਸੁਰੱਖਿਆ ਦੇ ਪ੍ਰਬੰਧਾਂ ਦੀ ਗੱਲ ਕਰੀਏ ਤੇ ਸੁਰੱਖਿਆ ਦੇ ਬਿਲਕੁਲ ਪੁਖਤਾ ਪ੍ਰਬੰਧ ਨੇ। ਚੱਪੇ ਚੱਪੇ ਤੇ ਸਿਕਿਉਰਿਟੀ ਹੈ। ਡੌਗਸ ਜਿਹੜਾ ਉਹ ਵੀ ਸਪੈਸ਼ਲ ਚੈਕਿੰਗ ਕਰ ਰਿਹਾ ਹੈ। ਸਪੈਸ਼ਲ ਸੀਐਮ ਦੀ ਟੀਮ ਜਿਹੜੀ ਆ, ਸਿਕਿਉਰਿਟੀ ਟੀਮ ਹੈ, ਉਹ ਵੀ ਚੈਕਿੰਗ ਕਰ ਰਹੀ ਹੈ। ਸੋ ਅ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਕਿਸੇ ਤਰ੍ਹਾਂ ਦਾ ਕੋਈ ਦੂਆ ਖਲਲ ਨਾ ਹੋਵੇ, ਉਹਦੇ ਲਈ ਜਿਹੜੀ ਆ ਪੂਰੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ। ਠੀਕ ਬਾਰਾਂ ਸਾਢੇ ਬਾਰਾਂ ਦੇ ਕਰੀਬ ਜਿਹੜੇ ਸੀਐਮ ਸਾਹਿਬ ਜਿਹੜੇ ਆ ਇੱਥੇ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਆਉਣਗੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਔਰ ਇਹ ਮੈਂ ਦੱਸਦਾ ਕਿ ਨਵਾਂ ਸ਼ਹਿਰ ਨੂੰ ਇੱਕ ਵੱਡੀ ਸੌਗਾਤ ਦੇਣ ਜਾ ਰਹੇ ਆ ਕਿ ਪਿੰਡ ਬਰਨਾਲਾ ਦੇ ਵਿੱਚ ਇੱਕ ਜਿਹੜੀ ਬੜੀ ਚਿਰ ਤੋਂ ਮੰਗ ਸੀ, ਐਮਐਲਏ ਜਿਹੜੇ ਹਲਕਾ ਬੰਗਾ ਦੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਉਹਨਾਂ ਨੇ ਇੱਕ ਮੰਗ ਕੀਤੀ ਸੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿ ਖਟਕੜ ਕਲਾਂ ਦੇ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਕੋਈ ਮੈਡੀਕਲ ਕਾਲਜ ਜਿਹੜਾ ਆ ਉਹ ਦਿੱਤਾ ਜਾਵੇ। ਸੋ ਗਿਆਰਾਂ ਏਕੜ ਜ਼ਮੀਨ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਜਿਹੜਾ ਉਹਦਾ ਅੱਜ ਨੀਂਹ ਪੱਥਰ ਵੀ ਸਰਦਾਰ ਭਗਵੰਤ ਸਿੰਘ ਮਾਨ ਰੱਖਣਗੇ ਔਰ ਸੱਤ ਏਕੜ ਦੇ ਵਿੱਚ ਜਿਹੜਾ ਤੇ ਹੋਸਟਲ ਬਣੇਗਾ। ਸੋ ਇਹ ਵੱਡੀ ਸੌਗਾਤ ਹੈ ਸ਼ਹੀਦ ਭਗਤ ਸਿੰਘ ਅਹ ਜ਼ਿਲ੍ਹਾ ਜਿਹੜਾ ਜਿਹਨੂੰ ਨਵਾਂ ਸ਼ਹਿਰ ਦੇ ਨਾਂ ਤੋਂ ਵੀ ਜਾਣਦੇ ਆ। ਸੋ ਉਸ ਦੇ ਲਈ ਜਿਹੜਾ ਅੱਜ ਨੀਂਹ ਪੱਥਰ ਵੀ ਰੱਖਿਆ ਜਾਵੇਗਾ ਔਰ ਉਸ ਤੋਂ ਉਪਰੰਤ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ, ਉਹਦੇ ਨਾਲ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ, ਅਹ ਜੈ ਕਿਸ਼ਨ ਰੋੜੀ ਡਿਪਟੀ ਸਪੀਕਰ ਤੋਂ ਇਲਾਵਾ ਹੋਰ ਬਹੁਤ ਸਾਰੇ ਕੈਬਨਿਟ ਮੰਤਰੀ ਜਿਹੜੇ ਆ ਇੱਥੇ ਸ਼ਿਰਕਤ ਕਰਨਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਰੱਖਿਆ ਜਿਹੜੀ ਆ, ਖਾਸ ਤੌਰ ਤੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਚੱਪੇ ਚੱਪੇ ਤੇ ਸਿਕਿਉਰਿਟੀ ਜਿਹੜੀ ਤਾਇਨਾਤ ਹੈ। ਭਾਰੀ ਗਿਣਤੀ ਵਿੱਚ ਜਿਹੜੀ ਆ ਪੰਜਾਬ ਪੁਲਿਸ ਜਿਹੜੀ ਆ ਉਹ ਇੱਥੇ ਤਾਇਨਾਤ ਆ। ਤਾਂ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਬਾਹਰਲੇ ਦਿਖਾ ਰਿਹਾ ਹਾਂ, ਆਪਾਂ ਅੰਦਰ ਦਿਖਾਉਂਦੇ ਹਾਂ ਕਿ ਕਿੱਦਾਂ ਦੇ ਜਿਹੜੇ ਅੰਦਰਲੇ ਵੀ ਪ੍ਰਬੰਧ ਨੇ, ਉਹ ਵੀ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕਿ ਸਾਢੇ ਬਾਰਾਂ ਇੱਕ ਦੇ ਕਰੀਬ ਜਦੋਂ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਉਪਰੰਤ ਜਦੋਂ ਇੱਥੇ ਪਹੁੰਚਣਗੇ, ਸਭ ਤੋਂ ਪਹਿਲਾਂ ਜਿਹੜੀ ਹੈ ਇਹ ਸਮਾਰਕ ਦੇਖ ਸਕਦੇ ਹੋ ਕਿ ਸਰਦਾਰ ਕਿਸ਼ਨ ਸਿੰਘ ਜਿਹੜੇ ਕਿ ਅ, ਸ਼ਹੀਦ ਭਗਤ ਸਿੰਘ ਦੇ ਪਿਤਾ ਜੀ ਸਨ, ਸਰਦਾਰ ਅਜੀਤ ਸਿੰਘ ਉਹਨਾਂ ਦੇ ਚਾਚਾ ਜੀ, ਸਰਦਾਰ ਸਵਰਨ ਸਿੰਘ ਜਿਹੜੇ ਉਹਨਾਂ ਦੇ ਚਾਚਾ ਜੀ ਸਨ, ਉਹਨਾਂ ਦੀਆਂ ਸਮਾਰਕ ਤੇ ਪਹਿਲਾਂ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਸੋ ਜਿਵੇਂ ਅ, ਦੇਖੋ ਪੂਰੀ ਤਿਆਰੀ ਕੀਤੀ ਗਈ ਆ। ਸੁਰੱਖਿਆ ਨੂੰ ਲੈ ਕੇ ਮੈਂ ਪਹਿਲਾਂ ਗੱਲ ਕੀਤੀ ਕਿ ਸੁਰੱਖਿਆ ਦੇ ਬਹੁਤ ਪੁਖਤਾ ਪ੍ਰਬੰਧ ਨੇ। ਸੋ ਇੱਥੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਅ, ਨਮਨ ਹੋਣਗੇ, ਇੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ। ਉਹਨਾਂ ਦੇ ਨਾਲ ਪੂਰੀ ਕੈਬਨਿਟ ਹੋਏਗੀ, ਜਿਵੇਂ ਡਾਕਟਰ ਬਲਵੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ, ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਨੇ ਔਰ ਇਸ ਤੋਂ ਇਲਾਵਾ ਜੈ ਕਿਸ਼ਨ ਰੋੜੀ ਸਾਹਿਬ ਜਿਹੜੇ ਡਿਪਟੀ ਸਪੀਕਰ ਪੰਜਾਬ ਨੇ, ਉਹ ਵੀ ਇੱਥੇ ਪਹੁੰਚਣਗੇ। ਸੋ ਇੱਥੇ ਸ਼ਰਧਾਂਜਲੀ ਦੇਣ ਤੋਂ ਉਪਰੰਤ ਅਹ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਆਦਮ ਕੱਦ ਜਿਹੜਾ ਆ ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਸੋ ਗਰਾਊਂਡ ਦੀ ਗੱਲ ਕਰੀਏ ਤੇ ਬਿਲਕੁਲ ਜਿਹੜੇ ਆ ਅਹ ਜਿਹੜੀ ਆ ਗਰਾਊਂਡ ਨੂੰ ਸੁਰੱਖਿਆ ਬਣਾਇਆ ਗਿਆ, ਜਿਹੜੀ ਅ, ਜਿਹੜੀ ਇਹ ਮਿਊਜ਼ੀਅਮ ਹੈ ਉਹਦੇ ਚੱਪੇ ਚੱਪੇ ਤੇ ਵੀ ਜਿਹੜੀ ਆ, ਜਿਵੇਂ ਬਾਹਰ ਸਿਕਿਉਰਿਟੀ ਦੇ ਪੂਰੇ ਪੁਖਤਾ ਪ੍ਰਬੰਧ ਨੇ, ਐਵੇਂ ਅੰਦਰਲੀ ਗੱਲ ਕਰੀਏ ਤੇ ਅੰਦਰ ਵੀ ਜਿਹੜੇ ਆ ਪੂਰੇ ਪੁਖਤਾ ਪ੍ਰਬੰਧ ਨੇ। ਅੱਜ ਚੁਰਾਨਵਾਂ ਚੁਰਾਨਵੇਵਾਂ ਜਿਹੜਾ ਸ਼ਹੀਦੀ ਦਿਹਾੜਾ ਸ਼ਹੀਦ ਭਗਤ ਸਿੰਘ ਜੀ ਦਾ ਉਹ ਰਾਜ ਲੈਵ- ਰਾਜ ਸਟੇਟ ਲੈਵਲ ਤੇ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਜਿਹੜਾ ਮਨਾਇਆ ਜਾਵੇਗਾ, ਕਿਉਂਕਿ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹਲਕੀ ਉਮਰ ਦੇ ਵਿੱਚ ਜਿਨ੍ਹਾਂ ਨੇ ਦੇਸ਼ ਦੀ ਖਾਤਰ ਸ਼ਹਾਦਤਾਂ ਦਿੱਤੀਆਂ, ਸ਼ਹੀਦ ਹੋਏ ਔਰ ਉਹਨਾਂ ਦੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਰੰਗ ਲੈ ਕੇ ਆਈ ਤੇ ਅਸੀਂ ਪੰਦਰਾਂ ਅ, ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਏ, ਉਸ ਆਜ਼ਾਦੀ ਦਾ ਨਿੱਘ ਮਾਣ ਰਹੇ ਆ। ਸੋ ਛੋਟੀ ਉਮਰ ਦੇ ਵਿੱਚ ਸ਼ਹਾਦਤਾਂ ਦੇਣ ਵਾਲੇ ਜਿਹੜੇ ਯੋਧੇ ਨੇ, ਉਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ। ਭਾਵੇਂ ਕਿ ਸਰਕਾਰਾਂ ਦੋ ਦਿਨ ਹੀ ਯਾਦ ਰੱਖਦੀਆਂ ਇਹਨਾਂ ਨੂੰ, ਚਾਹੇ ਉਹ ਅਠਾਈ ਸਤੰਬਰ ਹੋਵੇ ਜਾਂ ਫਿਰ ਤੇਈ ਮਾਰਚ ਹੋਵੇ, ਪਰ ਅੱਜ ਤੇਈ ਮਾਰਚ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਅੱਜ ਇਸ ਸਟੈਚੂ ਤੋਂ ਇੱਥੇ ਨਮਨ ਹੋਣਗੇ, ਕਿਉਂਕਿ ਇਹੀ ਸ਼ਹੀਦ ਦੀ ਯਾਦ ਵਿੱਚ ਇਹ ਜਿਹੜਾ ਸਟੈਚੂ ਬਣਾਇਆ ਗਿਆ ਆ। ਸੋ ਇੱਥੇ ਜਿਹੜੇ ਆ ਨਮਨ ਹੋਣਗੇ। ਤੁਸੀਂ ਪ੍ਰਬੰਧ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਆ ਸਜਾਵਟ ਵੀ ਕੀਤੀ ਗਈ ਆ, ਅੱਜ ਉਹਨੂੰ ਨਮਨ ਵੀ ਕੀਤਾ ਜਾ ਰਿਹਾ। ਸੋ ਇਹ ਸ਼ਹਾਦਤ ਜਿਹੜੀ ਆ ਅੱਜ ਰੰਗ ਜਿਹੜੀ ਲੈ ਕੇ ਆਈ ਆ, ਉਹ ਸ਼ਹਾਦਤ ਨੂੰ ਯਾਦ ਕੀਤਾ। ਭਾਵੇਂ ਕਿ ਲਾਹੌਰ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ, ਪਰ ਇਹਨਾਂ ਦਾ ਪੁ- ਅਹ ਬਜ਼ੁਰਗਾਂ ਦਾ ਪੁਰਾਣਾ ਪਿੰਡ ਖਟਕੜ ਕਲਾਂ ਦਾ ਜਿਹੜਾ ਉਹਨਾਂ ਦਾ ਜੱਦੀ ਪਿੰਡ ਕਹਿ ਦਿੰਦੇ ਆ। ਭਾਵੇਂ ਭਗਤ ਸਿੰਘ ਦਾ ਜਨਮ ਅਹ ਲਾਇਲਪੁਰ ਬੰਗਾ ਦੇ ਵਿੱਚ ਜਿਹੜਾ ਪਾਕਿਸਤਾਨ ਉੱਥੇ ਹੋਇਆ ਸੀ, ਪਰ ਸ਼ਹਾਦਤ ਜਿਹੜੀ ਉਹ ਵੀ ਉੱਥੇ ਹੋਈ ਸੀ। ਸੋ ਇਹ ਇਹਨਾਂ ਦਾ ਜੱਦੀ ਪਿੰਡ ਹੈ। ਸੋ ਇੱਥੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਕੈਬਨਿਟ ਮੰਤਰੀਆਂ ਦੇ ਨਾਲ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨਗੇ।